ਦੋਸਤੋ, ਮੇਰੀ ਤੁਸੀਂ ਬੈਕ ਸਾਈਡ ਤੇ ਇਹ ਪੈਦਲ ਯਾਤਰਾ ਜੋ ਹਰ ਸਾਲ ਪਿਛਲੇ ਲਗਭਗ 21 ਸਾਲਾਂ ਤੋਂ ਚੱਲਦੀ ਆ ਰਹੀ ਹੈ, ਇਹ ਰੇਕੀ ਗੁਰੂ ਗੋਪੀ ਜੀ ਦੀ ਅੱਜ ਜਨਮ ਦਿਹਾੜਾ ਹੈ। ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਇਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਇਹ ਪੈਦਲ ਯਾਤਰਾ ਤੁਸੀਂ ਦੇਖ ਰਹੇ ਹੋ, ਲਗਭਗ 46 ਤੋਂ 48 ਡਿਗਰੀ ਟੈਂਪਰੇਚਰ ਹੈ। ਇਸ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਨੇ ਪੂਰੇ ਉਤਸ਼ਾਹ ਦੇ ਨਾਲ ਗੋਪੀ ਜੀ ਦਾ ਜੋ ਜਨਮ ਦਿਹਾੜਾ ਹੈ, 21ਵਾਂ ਪੈਦਲ ਯਾਤਰਾ ਜਿਹੜੀ ਹੈ ਚੱਲਦੀ ਜਾ ਰਹੀ ਹੈ ਔਰ ਬੜੀ ਸੰਖਿਆ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਇਸ ਯਾਤਰਾ ਦੇ ਵਿੱਚ ਪੈਦਲ ਚੱਲ ਰਹੇ ਨੇ। ਲਗਭਗ 46 ਤੋਂ 48 ਡਿਗਰੀ ਟੈਂਪਰੇਚਰ ਜਿਹੜਾ ਹੈ ਚੱਲ ਰਿਹਾ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ, ਹਾਂ, ਲੈ ਜਾਓ। ਬੜੀ ਸੰਖਿਆ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਇਹ ਨਾਲ ਲੱਗੇ ਹੋਏ ਨੇ ਔਰ ਟੈਂਪਰੇਚਰ ਬਹੁਤ ਜ਼ਿਆਦਾ ਹੈ, 46 ਤੋਂ 48 ਡਿਗਰੀ ਟੈਂਪਰੇਚਰ ਹੈ। ਭੈਣ ਜੀ, ਇੰਨੀ ਧੁੱਪ ਦੇ ਵਿੱਚ ਤੁਸੀਂ ਕਿੱਧਰ ਜਾ ਰਹੇ ਹੋ?
ਅੱਜ ਗੁਰੂ ਜੀ ਦਾ ਜਨਮ ਦਿਨ ਆ ਜੀ, ਰੇਕੀ ਸੈਂਟਰ ਬੁੱਲੇਪੁਰ ਰੋਡ ਤੇ। ਤੇ ਹਰ ਵਾਰ ਜਦੋਂ ਗੁਰੂ ਜੀ ਦਾ ਜਨਮ ਦਿਨ ਹੁੰਦਾ ਤੇ ਜਦੋਂ ਮੈਰਿਜ ਐਨੀਵਰਸਰੀ ਹੁੰਦੀ ਹੈ, ਇਹ ਕੋਈ ਪੇਸ਼ੈਂਟ ਸੀਗੇ, ਉਹ ਠੀਕ ਹੋਏ ਸੀਗੇ ਤੇ ਉਹ ਕੋਮਾ 'ਚ ਸੀਗੇ ਬੜੀ ਦੇਰ ਤੋਂ। ਉਹਨਾਂ ਨੇ ਇੱਕ ਸੁੱਖ ਸੁੱਖੀ ਸੀਗੀ ਕਿ ਵੀ ਉਹ ਇੱਕ ਲੇਡੀ ਸੀਗੀ, ਉਹ ਬਿਮਾਰ ਸੀਗੀ, ਉਹਨੇ ਆਪਣੇ ਆਪ 'ਚ ਇੱਕ ਸੁੱਖ ਸੁੱਖੀ ਸੀ ਵੀ ਜਦੋਂ ਮੈਂ ਬਿਲਕੁਲ ਠੀਕ ਹੋ ਜਾਊਂਗੀ। ਇੰਡੀਆ ਤੱਕ ਦੇ ਡਾਕਟਰਾਂ ਨੇ ਉਹਨੂੰ ਜਵਾਬ ਦੇਤਾ ਸੀਗਾ। ਉਹਨੇ ਸੁੱਖ ਸੁੱਖੀ ਸੀ ਵੀ ਜਦੋਂ ਮੈਂ ਠੀਕ ਹੋ ਜਾਊਂਗੀ ਵੀ ਮੈਂ ਆਪਣੇ ਘਰ ਤੋਂ ਲੈ ਕੇ ਰੇਕੀ ਸੈਂਟਰ ਤੱਕ ਮੈਂ ਪੈਦਲ ਚੱਲ ਕੇ ਜਾਊਂਗੀ। ਇਹ ਪੈਦਲ ਯਾਤਰਾ ਨੂੰ ਉਦੋਂ ਤੋਂ ਹੀ ਜਾਗ ਭਾਗ ਲੱਗੇ ਹੋਏ ਨੇ, ਉਦੋਂ ਤੋਂ ਹੀ ਯਾਤਰਾ।
ਕਿਹੜੇ ਕਿਹੜੇ ਇਲਾਜ ਜਿਹੜੇ ਹੈ ਉਹ ਠੀਕ ਹੁੰਦੇ ਆ?
ਜਿੱਥੇ ਕਿਸੇ ਵੀ ਬਿਮਾਰੀ ਦਾ ਇਲਾਜ ਖਤਮ ਹੋ ਜਾਂਦਾ, ਰੇਕੀ ਸੈਂਟਰ ਆ ਕੇ ਉੱਥੇ ਕਿਸੇ ਵੀ ਬਿਮਾਰੀ ਦਾ ਇਲਾਜ ਸ਼ੁਰੂ ਹੁੰਦਾ। ਤੇ ਜਿਹੜੀ ਵੱਡੀ ਗੱਲ ਹੈ, ਇੱਥੇ ਨਾ ਕੋਈ ਜਾਦੂ, ਨਾ ਟੂਣਾ, ਨਾ ਧਾਗਾ, ਨਾ ਤਵੀਤ, ਨਾ ਕੋਈ ਪੈਰੀ ਹੱਥ ਲਵਾਉਂਦੇ ਨੇ, ਨਾ ਕੋਈ ਪੈਸਾ ਚੜਦਾ, ਨਾ ਇੱਥੇ ਇਹ ਕਿਹਾ ਜਾਂਦਾ ਕਿ ਆਹ ਸਾਡਾ ਨਾਮ ਸ਼ਬਦ ਆ, ਇਹ ਪੜੋ, ਨਾ ਕਿਸੇ ਧਰਮ ਦੇ ਪ੍ਰਤੀ ਗੁੰਮਰਾਹ ਕੀਤਾ ਜਾਂਦਾ। ਗੁਰੂ ਜੀ ਇਹ ਕਹਿੰਦੇ ਨੇ ਵੀ ਜਿਹਨੂੰ ਮੰਨਦੇ ਹੋ ਉਹਨੂੰ ਮੰਨੋ, ਭਿੱਜ ਕੇ ਮੰਨੋ। ਮੈਡੀਟੇਸ਼ਨਸ ਹੁੰਦੀਆਂ ਨੇ ਇੱਥੇ, ਐਨਰਜੀਆਂ ਵਰਕ ਕਰਦੀਆਂ ਨੇ। ਮੈਨੂੰ ਅੱਜ
ਇਹਦਾ ਮਤਲਬ ਇਹ ਹੈ ਵੀ ਆਪਾਂ ਜਿਹੜੇ ਹਸਪੀਟਲ ਨੇ ਸਾਰੇ ਪੰਜਾਬ ਦੇ ਬੰਦ ਹੋ ਜਾਣ, ਕਿਉਂਕਿ ਇਲਾਜ ਜੇ ਉਰੇ ਗੁਰੂ ਜੀ ਦੇ ਉਹ 'ਚ ਹੁੰਦਾ ਫਿਰ ਤਾਂ।
ਦੇਖੋ ਜੀ, ਇਹ ਜਿੱਥੇ ਸ਼ਰਧਾ ਭਾਵਨਾ ਖੜੀ ਹੈ, ਜਿੱਥੇ ਆਸਥਾ ਖੜੀ ਹੈ, ਜਿੱਥੇ ਇੱਕ ਕੁਦਰਤ ਦਾ ਵਰਤਾਂਤ ਵਰਤਦਾ, ਉੱਥੇ ਉਹਦੇ ਮੂਹਰੇ ਸਾਰਾ ਕੁਝ ਫੇਲ ਹੁੰਦਾ ਜੀ। ਮੈਨੂੰ ਅੱਜ 12 ਸਾਲ ਹੋ ਗਏ।
ਪੂਰੇ ਹੁੰਦੇ ਨੇ?
ਮੈਂ ਕਿਹਾ ਜੀ ਬਿਲਕੁਲ ਹੁੰਦੇ ਨੇ, ਜੇ ਨਹੀਂ ਹੁੰਦਾ ਮੈਂ ਬੋਲ ਕੇ ਕਹਿੰਦੀ ਆ, ਮੇਰਾ ਨਾਮ ਮੈਂ ਦੱਸ ਹੀ ਨਹੀਂ ਸਕਦੀ ਜੀ ਮੈਨੂੰ ਕੀ ਕੀ ਪ੍ਰੋਬਲਮ ਸੀਗੀਆਂ।
ਦਾ ਕਰਾਇਆ ਸੀਗਾ?
ਮੈਂ ਬੋਲ ਕੇ ਦੱਸ ਰਹੀ ਹਾਂ ਕਿ ਮੇਰਾ ਨਾਮ ਸੁਖਜੀਤ ਕੌਰ ਆ, ਪਿੰਡ ਮੇਰਾ ਕੋਹਾਲਾ ਵਾ। ਸਾਰੇ ਆ ਲੱਗੇ ਜਿਸ ਕਿਸੇ ਨੂੰ ਕੋਈ ਸ਼ੱਕ ਆ, ਕੋਈ ਵਹਿਮ ਆ, ਤੇ ਉਹ ਮੇਰੇ ਕੋਲੇ ਆ ਕੇ ਕੋਈ ਵੀ ਗੱਲ ਕਰ ਸਕਦਾ ਹੈਗਾ। ਮੈਂ ਕੋਈ ਵੀ ਸ਼ੱਕ ਵਹਿਮ ਕਿਸੇ ਦਾ ਵੀ ਮੈਂ ਕਰ ਸਕਦੀ ਹਾਂ।
ਭਾਈ, ਯਾਤਰਾ ਦੇ ਵਿੱਚ ਆਏ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ 21ਵੀਂ ਵਿਸ਼ਾਲ ਪੈਦਲ ਯਾਤਰਾ, ਜੋ ਕਿ ਰੇਕੀ ਗੁਰੂ ਗੋਪੀ ਜੀ ਦਾ ਅੱਜ ਜਨਮ ਦਿਹਾੜਾ ਹੈ। ਉਹਨਾਂ ਦੇ ਜਨਮ ਦਿਹਾੜੇ ਤੇ ਹਰ ਸਾਲ ਜਿਹੜੇ ਨੇ ਭਗਤ ਜਿਹੜੇ ਕਿ ਠੀਕ ਹੁੰਦੇ ਨੇ ਰੇਕੀ ਸੈਂਟਰ ਦੇ ਵਿੱਚ। ਬੜੀ ਸੰਖਿਆ ਦੇ ਵਿੱਚ ਸ਼ਰਧਾਲੂ ਜਿਹੜੇ ਹੈ ਸਵੇਰ ਤੋਂ ਹੀ ਸਮਰਾਲਾ ਰੋਡ ਤੋਂ ਤੁਰੇ ਹੋਏ ਨੇ ਤੇ ਰੇਕੀ ਸੈਂਟਰ ਦੇ ਵਿੱਚ ਜਾ ਕੇ ਇਹ ਯਾਤਰਾ ਸਮਾਪਤ ਹੋਣੀ ਹੈ, ਜਿਹਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਪੈਦਲ ਚੱਲ ਰਹੇ ਨੇ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। 46 ਤੋਂ ਲੈ ਕੇ 48, ਦੇਖ ਰਹੇ ਹੋ ਕਿ ਬੱਚੇ ਵੀ ਜਿਹੜੇ ਗੋਦੀ ਚੱਕੇ ਹੋਏ ਨੇ। 46 ਤੋਂ ਲੈ ਕੇ 48 ਟੈਂਪਰੇਚਰ ਦੇ ਵਿੱਚ ਸ਼ਰਧਾ ਦੇ ਨਾਲ ਇਹ ਸ਼ਰਧਾਲੂ ਜਿਹੜੇ ਨੇ ਰੇਕੀ ਸੈਂਟਰ ਜਾ ਰਹੇ ਨੇ। ਗੋਪੀ ਚੰਦ ਜੀ ਦਾ ਅੱਜ 21ਵਾਂ ਜਿਹੜੀ ਹੈ ਪੈਦਲ ਯਾਤਰਾ ਹੈ। ਸੋ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਧੁੱਪ ਜਿਹੜੀ ਹੈ ਬਹੁਤ ਜ਼ਿਆਦਾ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹੈ। ਛੋਟੇ ਛੋਟੇ ਬੱਚੇ ਨੂੰ ਨਾਲ ਲੈ ਕੇ ਜਿਹੜਾ ਹੈ ਇਹ ਯਾਤਰਾ ਦੇ ਵਿੱਚ ਸ਼ਾਮਲ ਹੋਏ ਹੋਏ ਨੇ। ਛੋਟੇ ਛੋਟੇ ਬੱਚੇ ਨੇ ਨਾਲ ਇਹਨਾਂ ਦੇ।
ਬਹੁਤ ਟਾਈਮ ਤੋਂ ਜੁੜੇ ਹੋਏ ਹਾਂ। ਅੱਜ ਪਹਿਲੀ ਵਾਰੀ ਮੈਨੂੰ ਮੌਕਾ ਮਿਲਿਆ ਰੇਕੀ ਸੈਂਟਰ ਦਾ ਜੀ, ਬਹੁਤ ਵਾਰੀ ਨਹੀਂ, ਕਿਉਂਕਿ ਮੇਰੀ ਮਦਰ ਨੂੰ ਕੈਂਸਰ ਹੋ ਗਿਆ 2017 'ਚ।
ਠੀਕ ਹੈ ਹੁਣ?
ਉਹ ਮਤਲਬ ਕਿ ਡਾਕਟਰ ਨੇ 4 ਕੁ ਮਹੀਨੇ ਦੱਸੇ ਜੀ ਫੋਰਟਿਸ ਵਾਲਿਆਂ ਨੇ, ਕਿਉਂਕਿ ਕੀਮੋ ਵੀ ਝੱਲ ਨਹੀਂ ਸੀ ਲੱਗਦੀ, ਤੇ ਅੱਜ ਮਹਾਰਾਜ ਦੀ ਕਿਰਪਾ 2024
ਮੈਂ ਛੱਡ ਕੇ ਗਿਆ ਸੀ ਉਹਨਾਂ ਨੂੰ। ਮੈਂ ਫੜ ਕੇ ਏਦਾਂ ਨਾ ਫੜ ਕੇ, ਸਾਡੇ ਪਰਮ ਮੈਡਮ ਨੇ, ਉਹਨਾਂ ਨੂੰ ਮੈਂ ਸੰਭਾਲ ਕੇ ਗਿਆ। ਮੈਂ ਕਿਹਾ, ਮੈਡਮ ਧਿਆਨ ਰੱਖਿਓ। ਜਦ ਮੈਂ ਵਾਪਸ ਆਇਆ, ਲੰਗਰ 'ਚ ਸੇਵਾ ਕਰ ਰਹੇ ਸੀ।
ਮਤਲਬ ਕਿ ਬਹੁਤ ਕਿਰਪਾ ਹੈ ਤੇ ਬਹੁਤ ਲੋਕਾਂ ਦੇ ਦੁੱਖ, ਤੁਸੀਂ ਰੈਂਡਮ ਵੀ ਕਿਸੇ ਬੰਦੇ ਨੂੰ ਫੜ ਕੇ ਵੀ ਤੇਰਾ ਕੀ ਦੁੱਖ ਹੈ ਬਈ ਇੱਥੇ ਉਦੋਂ
ਚੱਲ ਰਿਹਾ, ਫਿਰ ਵੀ ਸੰਗਤਾਂ ਜਿਹੜੀਆਂ ਨੇ ਇਸ ਯਾਤਰਾ ਦੇ ਵਿੱਚ ਲੱਗੀਆਂ ਹੋਈਆਂ ਨੇ। ਦੁੱਖ ਦੂਰ ਹੁੰਦੇ ਨੇ, ਕੋਈ ਵੀ ਕਹਿੰਦੇ ਦੁੱਖ ਹੋਵੇ ਉਹ ਇਸ ਜਗ੍ਹਾ ਤੇ ਆ ਕੇ ਦੂਰ ਹੁੰਦਾ। ਉਹ ਤੁਸੀਂ ਦੇਖ ਰਹੇ ਹੋ ਕਿ ਪਬਲਿਕ ਕੋਲੋਂ ਅਸੀਂ ਪੁੱਛ ਰਹੇ ਸੀ। ਪਤਾ ਕਿਹੜੀ ਜਗ੍ਹਾ ਤੋਂ ਆਏ ਹੋ? ਨਹੀਂ, ਕਲਾਹੇ ਤੋਂ ਆਏ ਹੋ। ਕਿਆ ਤੁਹਾਨੂੰ ਦੁੱਖ ਸੀਗਾ? ਸ਼ਰਧਾ ਨਾਲ ਆਏ ਹੋ। ਚਲੋ, ਕਈਆਂ ਨੂੰ ਦੁੱਖ ਹੁੰਦੇ ਆ, ਦੁੱਖ ਦੂਰ ਹੁੰਦੇ ਨੇ, ਕਈ ਸ਼ਰਧਾ ਦੇ ਨਾਲ ਵੀ ਆਉਂਦੇ ਨੇ। ਆ ਲੈ ਲੈ, ਠੀਕ ਹੈ। ਕੀ ਹਾਲ ਹੈ?
ਆਹ ਰਸਤੇ ਬੰਦ ਹੋਏ ਪਏ ਨੇ।
ਅਜੇ ਕੀ ਬੱਚੇ ਲੈ। ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ, ਹਜੇ ਸਾਲ 2-2 ਸਾਲ ਦੇ ਬੱਚੇ ਨੇ, ਬੁੱਗੀਆਂ 'ਚ ਪਾ ਕੇ ਜਿਹੜਾ ਹੈ ਟੈਂਪਰੇਚਰ 46 ਤੋਂ 48 ਟੈਂਪਰੇਚਰ ਚੱਲ ਰਿਹਾ, ਇਸ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਨੇ ਇੱਕ ਕਤਾਰ ਦੇ ਵਿੱਚ ਲਗਾਤਾਰ ਜਾ ਰਹੀਆਂ ਨੇ ਔਰ ਬੜੀ ਸੰਖਿਆ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ।
ਗੋਪੀ ਚੰਦ ਜੀ ਦਾ ਅੱਜ ਜਨਮ ਦਿਹਾੜਾ ਹੈ। ਸੋ 21ਵਾਂ ਜਨਮ ਦਿਹਾੜਾ ਜਿਹੜਾ ਹੈ ਮਨਾਇਆ ਜਾ ਰਿਹਾ ਔਰ ਜਿਹੜੀਆਂ ਸੰਗਤਾਂ ਠੀਕ ਹੁੰਦੀਆਂ ਨੇ ਉਹ ਪੈਦਲ ਹਰ ਸਾਲ ਜਿਹੜੀ ਯਾਤਰਾ ਹੈ, ਇੱਕ ਮੈਰਿਜ ਐਨੀਵਰਸਰੀ ਦੇ ਉੱਪਰ ਯਾਤਰਾ ਨਿਕਲਦੀ ਹੈ ਤੇ ਦੂਸਰੀ ਯਾਤਰਾ ਜਿਹੜੀ ਹੈ ਜਨਮ ਦਿਹਾੜੇ ਦੇ ਉੱਪਰ ਹੁੰਦੀ ਹੈ। ਅੱਜ ਜਨਮ ਦਿਹਾੜੇ ਦੇ ਉੱਪਰ ਇਹ ਵਿਸ਼ਾਲ ਯਾਤਰਾ ਜਿਹੜੀ ਹੈ ਨਿਕਲ ਰਹੀ ਹੈ। ਤੁਸੀਂ ਦੇਖ ਰਹੇ ਹੋ ਬੜੀ ਲੰਬੀ ਸੰਖਿਆ ਜਿਹੜੀ ਹੈ ਇੱਥੇ ਭਗਤਾਂ ਦੀ ਲੱਗੀ ਹੋਈ ਹੈ ਔਰ ਸਮਰਾਲਾ ਰੋਡ ਤੋਂ ਇਹ ਯਾਤਰਾ ਸ਼ੁਰੂ ਹੋ ਕੇ ਲਗਭਗ 46 ਤੋਂ 48 ਟੈਂਪਰੇਚਰ ਜਿਹੜਾ ਹੈ ਇਸ ਜਗ੍ਹਾ ਦਾ ਬਣਿਆ ਹੋਇਆ, ਇਸ ਦੇ ਬਾਵਜੂਦ ਪੈਦਲ ਯਾਤਰਾ ਕੀਤੀ ਜਾ ਰਹੀ ਹੈ ਔਰ ਬੱਚੇ, ਛੋਟੇ ਛੋਟੇ ਬੱਚੇ ਨਾਲ ਨੇ ਔਰ ਯਾਤਰਾ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਅਰੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਪਿੰਡ ਆਲਮਪੁਰੀ, ਜ਼ਿਲ੍ਹਾ ਫਤਿਹਗੜ੍ਹ ਤੋਂ।
ਫਤਿਹਗੜ੍ਹ ਤੋਂ। ਛੋਟੇ ਛੋਟੇ ਬੱਚੇ, ਟੈਂਪਰੇਚਰ 46 ਤੋਂ 48 ਹੈ।
ਮਜ਼ਾ ਆ ਰਿਹਾ ਜੀ ਪੂਰਾ, ਪ੍ਰਮਾਤਮਾ ਦੀ ਬਹੁਤ ਕਿਰਪਾ।
ਕੀ ਕੀ ਕਰਨ ਆਏ ਸੀ ਤੁਸੀਂ ਉਰੇ? ਕੀ ਕਰਨ ਆਏ ਹੋ?
ਅਸੀਂ ਬਸ ਜੁੜੇ ਹੋਏ ਆ ਜੀ ਉਰੇ, ਪ੍ਰਮਾਤਮਾ ਨਾਲ ਜੁੜੇ ਹੋਏ ਆ, ਬਸ ਮਜ਼ੇ ਲੈ ਰਹੇ ਆ ਜੀ।
ਕੋਈ ਬਿਮਾਰੀ ਬਮੂਰੀ ਦਾ ਕੋਈ?
ਬਿਮਾਰੀਆਂ ਸੀਗੀਆਂ ਜੀ, ਪਰਿਵਾਰ ਜੁੜਿਆ, ਕੋਈ ਬਿਮਾਰੀ ਨਹੀਂ ਰਹੀ।
ਬਿਲਕੁਲ ਸਹੀ ਹੋ?
ਐਨ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ ਨੂੰ ਉਰੇ?
9-10 ਸਾਲ ਹੋ ਗਏ ਨੇ ਜੀ, 10 ਸਾਲ ਹੋ ਗਏ ਨੇ।
10 ਸਾਲ। ਤੁਸੀਂ ਦੇਖ ਰਹੇ ਹੋ ਕਿ 10 ਸਾਲ ਤੋਂ ਲਗਾਤਾਰ ਜਿਹੜੇ ਨੇ ਅੱਜ ਆਪਣੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਤਪਦੀ ਧੁੱਪ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਪਹੁੰਚ ਰਹੇ ਨੇ। ਰੇਕੀ ਸੈਂਟਰ ਨੇ, ਰੇਕੀ ਗੁਰੂ ਗੋਪੀ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਬੜੀ ਸੰਖਿਆ ਦੇ ਵਿੱਚ ਜਿਹੜੇ ਸ਼ਰਧਾਲੂ ਤੁਸੀਂ ਦੇਖ ਰਹੇ ਹੋ, ਕੋਈ ਪੈਦਲ ਜਾ ਰਿਹਾ, ਕੋਈ ਸਕੂਟਰਾਂ ਤੇ ਜਾ ਰਿਹਾ ਹੈ ਔਰ ਕੋਈ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇਸ ਤਪਦੀ ਧੁੱਪ ਦੇ ਵਿੱਚ ਲਗਭਗ 46 ਤੋਂ 48 ਟੈਂਪਰੇਚਰ ਹੈ ਔਰ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਮਾਂ-ਬਾਪ ਦੇ ਨਾਲ ਪੈਦਲ ਚੱਲ ਰਹੇ ਨੇ, ਕਿਉਂਕਿ ਦੁੱਖ ਦੂਰ ਹੁੰਦੇ ਨੇ। ਸੰਗਤਾਂ ਇਸੇ ਕਰਕੇ ਜਿਹੜੀਆਂ ਨੇ ਨਾਲ ਜੁੜੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਨਾਲ ਚੱਲ ਰਹੇ ਨੇ। ਕੈਮਰਾਮੈਨ ਜੁਗਨੂ ਦੇ ਨਾਲ ਮੈਂ ਰਾਜ ਮੈਨਰੋ, ਰੀਸੈਟ ਟਾਈਮ, Khanna.